ਤੇ ਅਸੀਂ ਪਿੰਡ ਨਾਭਾ ਸਾਹਿਬ ਜੀਰਕਪੁਰ ਜ਼ਿਲ੍ਹਾ ਮੋਹਾਲੀ, ਅਸੀਂ ਸਾਰੇ ਪਿੰਡ ਨੇ ਆਪਣੇ ਅ, ਅ, ਸਾਰੀ ਸੇਵਾ ਕਰਕੇ ਇਕੱਠੀ ਇੱਥੇ ਡੀਜ਼ਲ ਦੀ ਸੇਵਾ ਅਸੀਂ ਲਾਈ ਹੈ ਸਾਡੀ ਮਾਸਟਰ ਜੀ ਨੇ, ਉਹ ਅਸੀਂ ਪੂਰੀ ਕਰਤੀ।
ਹਾਂਜੀ ਹਾਂਜੀ
ਅੱਗੇ ਸਾਡਾ ਟਾਰਗੇਟ ਹੈਗਾ ਇਹਨਾਂ ਨੂੰ ਅ, ਡਾਈ ਦੇਣ ਦਾ।
ਠੀਕ ਹੈ।
ਅਸੀਂ ਡਾਈ ਤਾਂ ਕਰਾਂਗੇ ਤੇ ਅੱਗੇ ਫਿਰ- ਦੁਬਾਰਾ ਫਿਰ ਇਹਨਾਂ ਨੂੰ ਅ, ਡੀਜ਼ਲ ਦੀ ਸੇਵਾ ਫਿਰ ਕਰਾਂਗੇ।
ਕਿ ਸਾਰੇ ਪਿੰਡ ਨੇ ਕੱਲ੍ਹ ਦਾ ਇੱਕ ਗੁਰਮਤਾ ਪਾਸ ਕੀਤਾ ਸੀ ਔਰ ਹੁਣ ਉਸੇ ਹੀ ਹਿਸਾਬ ਨਾਲ ਹੀ ਚੱਲ ਰਹੇ ਹਾਂ ਕਿ ਜਿਸ ਵੀਰ ਕੋਲ ਟਰੈਕਟਰ ਹੈ ਉਹਨੂੰ ਉਹਦੇ ਜ਼ਮੀਨ ਦੇ ਮੁਤਾਬਕ ਕਿੱਲੇ ਦੇ ਵਿੱਚ ਪੰਜ ਲੀਟਰ ਦਸ ਲੀਟਰ ਤੇਲ ਦਿੱਤਾ ਜਾਂਦਾ ਕਿ ਉਹ ਆਪਣੀ ਜ਼ਮੀਨ ਵਾਹ ਲੇ।
ਹੂੰ
ਜਿਸ ਵੀਰ ਦੇ ਕੋਲ ਟਰੈਕਟਰ ਨਹੀਂ ਹੈ ਉਹ ਸਾਡੇ ਕੋਲ ਆਣ ਕੇ ਲਿਖਾਉਂਦਾ, ਜਦੋਂ ਹੋਰ ਸੇਵਾ ਆਏਗੀ ਜਾਂ ਅਸੀਂ ਟਰੈਕਟਰ ਬਾਹਰੋਂ ਮੰਗ ਕੇ ਉਹਨਾਂ ਵੀਰਾਂ ਦੀ ਜਿਹੜੀ ਆ ਜ਼ਮੀਨ ਉਹ ਬੀਜ ਕੇ ਦੇਵਾਂਗੇ। ਔਰ ਤੁਹਾਡੇ ਚੈਨਲ ਰਾਹੀਂ ਸਮੂਹ ਸੰਗਤਾਂ ਨੂੰ ਹੋਰ ਬੇਨਤੀ ਕਰਦਾ ਕਿ ਸਾਡੇ ਇਸ ਪਿੰਡ ਦਾ ਸਾਥ ਦਿਓ ਤਾਂ ਜੋ ਅਸੀਂ ਸਾਰੇ ਪਿੰਡ ਨੂੰ ਇਸੇ ਤਰੀਕੇ ਨਾਲ ਅੱਗੇ ਸਰਵੇਵਲ ਕਰਨ ਜੋਗਾ ਕਰ ਸਕੀਏ।
ਠੀਕ ਹੈ।
ਔਰ ਇਹਨਾਂ ਦੀ ਫਸਲ ਦੀ ਜ਼ਿੰਮੇਵਾਰੀ ਅਸੀਂ ਪੂਰੇ ਪਿੰਡ ਨਗਰ ਨਿਵਾਸੀਆਂ ਨਾਲ ਮਿਲ ਕੇ ਸੰਗਤਾਂ ਨਾਲ ਚੁੱਕੀ ਹੋਈ ਆ। ਉਮੀਦ ਹੈ ਕਿ ਇਹਨਾਂ ਦੇ ਸਹਿਯੋਗ ਨਾਲ ਅਸੀਂ ਇਹਨੂੰ ਪੂਰਾ ਕਰ ਪਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਵਿਧਾਨ ਸਭਾ ਹਲਕਾ ਜੀਰੇ ਦੇ ਪਿੰਡ ਅਸੀਂ ਆਲੇਵਾਲਾ ਪਹੁੰਚੇ ਹਾਂ। ਵੱਖ-ਵੱਖ ਪਿੰਡਾਂ ਦੇ ਵਿੱਚ ਸੇਵਾਵਾਂ ਚੱਲ ਰਹੀਆਂ ਵੱਡੇ ਪੱਧਰ ਤੇ। ਤੁਸੀਂ ਜਾਣਦੇ ਹੋ ਸਾਰੇ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅ, ਵੱਡੇ ਯਤਨ ਕੀਤੇ ਜਾ ਰਹੇ ਸਾਡੀ ਸਮਾਜ ਸੇਵੀ ਸ- ਵੱਲੋਂ ਜਿਹੜੇ ਕੀਤੇ ਜਾ ਰਹੇ। ਅੱਜ ਜੀਰਕਪੁਰ ਮੋਹਾਲੀ ਤੋਂ ਬਾਬਾ ਨਾਭਾ ਸਾਹਿਬ ਜਿਹੜੇ ਗੁਰਦੁਆਰਾ ਸਾਹਿਬ ਤੋਂ ਉੱਥੋਂ ਸੰਗਤ ਆਈ ਹੈ, ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਪਿੰਡ ਆਲੇਵਾਲ 'ਚ ਅੱਜ ਅ, ਡੀਜ਼ਲ ਦੀ ਸੇਵਾ ਲੈ ਕੇ ਬਾਈ ਜੀ ਹੁਣੇ ਆਏ। ਪਿੰਡ ਆਲੇਵਾਲ 'ਚ ਮੌਜੂਦ ਆ। ਇਸ ਤੋਂ ਪਹਿਲਾਂ ਜਿਹੜੀ ਪਿੰਡ ਮਾਛੀ ਕੇ ਸੇਵਾ ਕੀਤੀ ਗਈ ਉਹ ਤਾਂ ਮੌਜੂਦਾ ਹੁਣ ਅਸੀਂ ਪਿੰਡ ਆਲੇਵਾਲ 'ਚ ਪਹੁੰਚੇ। ਬਾਈ ਹੁਣਾਂ ਨਾਲ ਆਪਾਂ ਫਤਿਹ ਬੁਲਾ ਲੈਂਦੇ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ, ਕਿਹੜੀ ਕਿਹੜੀ ਸੇਵਾਵਾਂ ਲੈ ਕੇ ਔਰ ਕਿਸ ਤਰ੍ਹਾਂ ਦੀ ਵੰਡ ਕਿਸ ਤਰ੍ਹਾਂ ਦੀ ਕੀਤੀ?
ਅਸੀਂ ਪਹਿਲਾਂ ਆਏ ਸੀਗੇ ਜੀ, ਅ, ਮਾਸਟਰ ਕਦੋਂ ਪਹਿਲੀ ਤਰੀਕਾਂ 'ਚ ਆਏ ਸੀਗੇ? ਹਾਂ, ਪਹਿਲੀ ਤਰੀਕਾਂ 'ਚ ਆਏ ਸੀਗੇ, ਅਗਸਤ ਮਹੀਨੇ 'ਚ ਆਏ ਸੀਗੇ।
ਹਾਂਜੀ, ਅਗਸਤ ਮਹੀਨੇ 'ਚ।
ਉਸ ਟਾਈਮ ਅਸੀਂ ਰਾਸ਼ਨ ਦੇ ਗਏ ਸੀਗੇ ਇਸੇ ਇੱਥੇ। ਅਸੀਂ ਹਾਲਾਤ ਦੇਖ ਕੇ ਚਲੇ ਗਏ ਸੀਗੇ ਵੀ ਅੱਗੇ ਅਸੀਂ ਕੀ ਕਰਨਾ ਹੈ।
ਠੀਕ ਹੈ।
ਤੇ ਅਸੀਂ ਪਿੰਡ ਨਾਭਾ ਸਾਹਿਬ ਜੀਰਕਪੁਰ ਜ਼ਿਲ੍ਹਾ ਮੋਹਾਲੀ, ਅਸੀਂ ਸਾਰੇ ਪਿੰਡ ਨੇ ਆਪਣੇ ਅ, ਅ, ਸਾਰੀ ਸੇਵਾ ਕਰਕੇ ਇਕੱਠੀ ਇੱਥੇ ਡੀਜ਼ਲ ਦੀ ਸੇਵਾ ਅਸੀਂ ਲਾਈ ਹੈ ਸਾਡੀ ਮਾਸਟਰ ਜੀ ਨੇ, ਉਹ ਅਸੀਂ ਪੂਰੀ ਕਰਤੀ।
ਹਾਂਜੀ ਹਾਂਜੀ
ਅੱਗੇ ਸਾਡਾ ਟਾਰਗੇਟ ਹੈਗਾ ਇਹਨਾਂ ਨੂੰ ਅ, ਡਾਈ ਦੇਣ ਦਾ।
ਠੀਕ ਹੈ।
ਅਸੀਂ ਡਾਈ ਤਾਂ ਕਰਾਂਗੇ ਤੇ ਅੱਗੇ ਫਿਰ- ਦੁਬਾਰਾ ਫਿਰ ਇਹਨਾਂ ਨੂੰ ਅ, ਡੀਜ਼ਲ ਦੀ ਸੇਵਾ ਫਿਰ ਕਰਾਂਗੇ।
ਠੀਕ।
ਹਾਂਜੀ।
ਹਾਂ, thank you ਵੀਰ ਜੀ। ਅ, ਫੌਜੀ ਸਾਹਿਬ ਜੀ, ਅ, ਜਿਸ ਤਰ੍ਹਾਂ ਇੱਥੇ ਪਿੰਡ ਆਲੇਵਾਲ 'ਚ ਵੀਰ ਪਹੁੰਚਿਆ ਅ, ਤਾਂ ਅ, ਜਿਹੜਾ ਇੱਥੇ ਅੱਜ ਬਾਈ ਜੀ ਹੁਣੀ ਲੈ ਕੇ ਡੀਜ਼ਲ ਲੈ ਕੇ ਇਹਦੀ ਵੰਡ ਕਿਸ ਤਰ੍ਹਾਂ ਕੀਤੀ ਜਾ ਰਹੀ, ਇਹਨਾਂ ਦੀ ਵੀਰਾਂ ਦੀ ਜ- ਜਿਹੜੀ ਉਹ ਸਪੋਰਟ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਵੀਰ ਜੀ, ਜਿੱਦਾਂ ਤੁਸੀਂ ਦੇਖ ਹੀ ਰਹੇ ਹੋ ਕਿ ਸਾਰੇ ਪਿੰਡ ਨੇ ਕੱਲ੍ਹ ਦਾ ਇੱਕ ਗੁਰਮਤਾ ਪਾਸ ਕੀਤਾ ਸੀ ਔਰ ਹੁਣ ਉਸੇ ਹੀ ਹਿਸਾਬ ਨਾਲ ਹੀ ਚੱਲ ਰਹੇ ਹਾਂ ਕਿ ਜਿਸ ਵੀਰ ਕੋਲ ਟਰੈਕਟਰ ਹੈ ਉਹਨੂੰ ਉਹਦੇ ਜ਼ਮੀਨ ਦੇ ਮੁਤਾਬਕ ਕਿੱਲੇ ਦੇ ਵਿੱਚ ਪੰਜ ਲੀਟਰ ਦਸ ਲੀਟਰ ਤੇਲ ਦਿੱਤਾ ਜਾਂਦਾ ਕਿ ਉਹ ਆਪਣੀ ਜ਼ਮੀਨ ਵਾਹ ਲੇ।
ਹੂੰ
ਜਿਸ ਵੀਰ ਦੇ ਕੋਲ ਟਰੈਕਟਰ ਨਹੀਂ ਹੈ ਉਹ ਸਾਡੇ ਕੋਲ ਆਣ ਕੇ ਲਿਖਾਉਂਦਾ, ਜਦੋਂ ਹੋਰ ਸੇਵਾ ਆਏਗੀ ਜਾਂ ਅਸੀਂ ਟਰੈਕਟਰ ਬਾਹਰੋਂ ਮੰਗ ਕੇ ਉਹਨਾਂ ਵੀਰਾਂ ਦੀ ਜਿਹੜੀ ਆ ਜ਼ਮੀਨ ਉਹ ਬੀਜ ਕੇ ਦੇਵਾਂਗੇ। ਔਰ ਤੁਹਾਡੇ ਚੈਨਲ ਰਾਹੀਂ ਸਮੂਹ ਸੰਗਤਾਂ ਨੂੰ ਹੋਰ ਬੇਨਤੀ ਕਰਦਾ ਕਿ ਸਾਡੇ ਇਸ ਪਿੰਡ ਦਾ ਸਾਥ ਦਿਓ ਤਾਂ ਜੋ ਅਸੀਂ ਸਾਰੇ ਪਿੰਡ ਨੂੰ ਇਸੇ ਤਰੀਕੇ ਨਾਲ ਅੱਗੇ ਸਰਵੇਵਲ ਕਰਨ ਜੋਗਾ ਕਰ ਸਕੀਏ।
ਠੀਕ ਹੈ।
ਔਰ ਇਹਨਾਂ ਦੀ ਫਸਲ ਦੀ ਜ਼ਿੰਮੇਵਾਰੀ ਅਸੀਂ ਪੂਰੇ ਪਿੰਡ ਨਗਰ ਨਿਵਾਸੀਆਂ ਨਾਲ ਮਿਲ ਕੇ ਸੰਗਤਾਂ ਨਾਲ ਚੁੱਕੀ ਹੋਈ ਆ। ਉਮੀਦ ਹੈ ਕਿ ਇਹਨਾਂ ਦੇ ਸਹਿਯੋਗ ਨਾਲ ਅਸੀਂ ਇਹਨੂੰ ਪੂਰਾ ਕਰ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਅ, ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਨਾਮ ਜਤਿੰਦਰ ਸਿੰਘ ਜੀ।
ਜੋਗਿੰਦਰ ਸਿੰਘ ਜੀ?
ਜਤਿੰਦਰ ਸਿੰਘ ਜੀ।
ਜਤਿੰਦਰ ਸਿੰਘ ਜੀ।
ਹਾਂਜੀ।
ਤਾਂ ਅੱਜ ਤੁਸੀਂ ਇੱਥੇ ਡੀਜ਼ਲ ਲੈ ਕੇ ਪਹੁੰਚੇ ਹੋ, ਪਹਿਲਾਂ ਵੀ ਤੁਸੀਂ ਸੇਵਾਵਾਂ ਕੀਤੀਆਂ, ਕੀ ਕਹਿਣਾ ਚਾਹੁੰਦੇ ਬਾਈ ਜੀ?
ਹਾਂਜੀ ਹਾਂਜੀ। ਅਸੀਂ ਡੀਜ਼ਲ ਜਿਵੇਂ ਸਾਡੀ ਸੇਵਾ ਲਾਈ ਸੀਗੀ ਸਰ ਨੇ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪਹੁੰਚੇ ਹਾਂ ਜੀ।
ਹਾਂਜੀ। ਠੀਕ ਠੀਕ ਹੈ ਜੀ।
ਅੱਗੇ ਜੋ ਵੀ ਜਿਵੇਂ ਵੀ ਹੋਊਗਾ, ਉਹ ਸਮਾਨ ਲੈ ਕੇ ਅਸੀਂ ਪਹੁੰਚਾਂਗੇ।
ਹੂੰ।
ਡੀ ਏ ਪੀ ਦੀ ਜਿਵੇਂ ਵੀਰ ਨੇ ਪਹਿਲਾਂ ਕਿਹਾ ਤੁਹਾਨੂੰ, ਜਿਵੇਂ ਵੀ ਹੋਊਗਾ ਸਾਡਾ ਦੱਸਣਗੇ ਇਹ।
ਠੀਕ ਹੈ ਜੀ। ਹਾਂਜੀ ਹਾਂਜੀ।
ਕਣਕ ਦੀ ਬਿਜਾਈ ਵਾਸਤੇ ਤੇ ਡੀਜ਼ਲ ਲੈ ਕੇ, ਉਹ ਡੀ ਏ ਪੀ ਲੈ ਕੇ ਪਹੁੰਚਾਂਗੇ ਅਸੀਂ ਜ਼ਰੂਰ ਜੀ।
ਠੀਕ ਹੈ ਜੀ। ਇਹ ਅ, ਨੁਕਸਾਨ ਕਿਸ ਤਰ੍ਹਾਂ ਦਾ ਹੋਇਆ ਬਾਈ? ਤੁਸੀਂ ਦੇਖਿਆ ਸਾਰਾ, ਪਹਿਲਾਂ ਵੀ ਆਏ ਤੁਸੀਂ?
ਨੁਕਸਾਨ ਤਾਂ ਜੀ ਬਹੁਤ ਜ਼ਿਆਦਾ ਹੋਇਆ ਹੋਇਆ ਜੀ।
ਹੂੰ।
ਨੁਕਸਾਨ ਤਾਂ ਆਪਾਂ ਜ਼ਾਹਰ ਨਹੀਂ ਕਰ ਸਕਦੇ, ਬਹੁਤ ਜ਼ਿਆਦਾ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਅ, ਜਤਿੰਦਰ ਸਿੰਘ ਜੀ, ਹਾਂ, ਧੰਨਵਾਦ ਬਾਈ।
ਹਾਂਜੀ ਹਾਂਜੀ, ਜਤਿੰਦਰ ਸਿੰਘ ਜੀ।
ਅ, ਅ, ਸਰ ਲਖਵੀਰ ਸਿੰਘ ਜੀ, ਅ, ਕੀ ਕਹਿਣਾ ਚਾਹੁੰਦੇ ਜਿਹੜੇ ਵੀਰ ਸੇਵਾ ਲੈ ਕੇ ਆਏ ਜੀ?
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਆਪ ਜੀ ਨੂੰ ਪਤਾ ਹੀ ਆ ਕਿ ਹਰੀਕੇ ਹੈੱਡ ਵਰਕਸ ਤੇ ਦੋ ਦਰਿਆਵਾਂ ਦਾ ਸੰਗਮ ਹੁੰਦਾ, ਸਤਲੁਜ ਔਰ ਬਿਆਸ, ਤੇ ਇਸ ਵਾਰੀ ਦੋਨਾਂ ਦਰਿਆਵਾਂ ਦੇ ਵਿੱਚ ਹੀ ਪਾਣੀ ਦਾ ਪੱਧਰ ਕਾਫੀ ਸੀ ਤੇ ਹਰੀਕੇ ਤੋਂ ਦੋਨਾਂ ਦਰਿਆਵਾਂ ਦਾ ਪਾਣੀ ਇਕੱਠਾ ਹੋ ਕੇ ਸਾਡੇ ਇਸ ਇਲਾਕੇ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਤਕਰੀਬਨ ਬੱਤੀ ਪਿੰਡ ਆ ਜਿਨ੍ਹਾਂ ਦੀ ਮਾਰ ਉਹਨੇ ਕੀਤੀ ਹੈ ਔਰ ਫਸਲਾਂ ਇੱਕ ਮਹੀਨੇ ਦੇ ਕਰੀਬ ਪਾਣੀ ਵਹਿੰਦਾ ਰਿਹਾ। ਸਾਡੇ ਇੱਥੇ ਜੋ ਕਣਕ ਦੀ, ਸੌਰੀ, ਝੋਨੇ ਦੀ ਫਸਲ ਸੀ, ਉਹ ਬਿਲਕੁਲ ਤਬਾਹ ਹੋ ਗਈ। ਪਸ਼ੂਆਂ ਦਾ ਚਾਰਾ ਤਬਾਹ ਹੋ ਗਿਆ, ਤੂੜੀ ਖਰਾਬ ਹੋ ਗਈ, ਲੋਕਾਂ ਦੇ ਮਕਾਨ, ਹੋਰ ਚੀਜ਼ਾਂ ਦਾ ਨੁਕਸਾਨ ਹੋਇਆ।
ਹੂੰ।
ਵੱਖ-ਵੱਖ ਜਥੇਬੰਦੀਆਂ ਵਗਦੇ ਪਾਣੀ ਦੇ ਵਿੱਚ ਵੀ ਸਾਡੇ ਕੋਲ ਰਸਦ ਲੈ ਕੇ ਪਹੁੰਚਦੇ ਰਹੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਇਹ ਵੀਰ ਜੀ ਗੁਰਦੁਆਰਾ ਨਾਭਾ ਸਾਹਿਬ ਤੇ ਨਗਰ ਨਾਭਾ ਸਾਹਿਬ ਜੀਰਕਪੁਰ ਮੋਹਾਲੀ ਤੋਂ ਉਦੋਂ ਵੀ ਰਾਸ਼ਨ ਵੰਡ ਕੇ ਗਏ ਸੀ ਤੇ ਮੇਰੇ ਨਾਲ ਇਹਨਾਂ ਦਾ ਰਾਬਤਾ ਹੋਇਆ।
ਹੂੰ।
ਮੈਂ ਇਹਨਾਂ ਨੂੰ ਦੱਸਿਆ ਕਿ ਸਾਡੇ ਜਿਹੜੇ ਕੁਝ ਪਿੰਡ ਨੇ ਜਿਨ੍ਹਾਂ ਨੂੰ ਕਿਸੇ ਨੇ ਅਡਾਪਟ ਨਹੀਂ ਕੀਤਾ, ਕਿਉਂਕਿ ਕੁਝ ਜਥੇਬੰਦੀਆਂ ਨੇ ਪਿੰਡ ਅਡਾਪਟ ਕਰ ਲਏ ਤੇ ਆਸ਼ੀ ਮਾਸ਼ੀ ਕੇ ਤੇ ਆਲੇ ਵਾਲਾ, ਇਹ ਤਿੰਨ ਚਾਰ ਪਿੰਡ ਜਿਹੜੇ ਆ ਰਹਿ ਗਏ ਸੀ ਜਿਨ੍ਹਾਂ ਨੂੰ ਕਿਸੇ ਨੇ ਅਡਾਪਟ ਨਹੀਂ ਕੀਤਾ।
ਹੂੰ।
ਤਾਂ ਇਹ ਕਹਿੰਦੇ ਵੀ ਜੋ ਵੀ ਸਾਨੂੰ ਸੇਵਾ ਲਾਓਗੇ ਅਸੀਂ ਹਾਜ਼ਰ ਹਾਂ। ਤੇ ਅੱਜ ਪਹਿਲੇ ਗਰੁੱਪ ਦੇ ਵਿੱਚ ਇਹਨਾਂ ਨੇ ਤਕਰੀਬਨ ਦੋ ਲੱਖ ਰੁਪਏ ਦੀ ਡੀਜ਼ਲ ਦੀ ਸੇਵਾ ਕੀਤੀ ਆ, ਜਿਹਦੇ ਚੋਂ ਕੁਝ ਮਾਸ਼ੀ ਕੇ ਵੰਡਿਆ ਗਿਆ, ਬਾਕੀ ਆਲੇ ਵਾਲੇ।
ਹੂੰ।
ਤੇ ਇਸ ਤੋਂ ਬਾਅਦ ਵੀ ਇਹਨਾਂ ਵੀਰਾਂ ਨੂੰ ਬੇਨਤੀ ਕੀਤੀ ਸੀ ਵੀ ਜਿੰਨੀ ਹੋ ਸਕਦੀ ਆ ਸਾਡੇ ਇਲਾਕੇ ਦੀ ਮਦਦ ਕੀਤੀ ਜਾਵੇ, ਕਿਉਂਕਿ ਇਕੱਲਾ ਪਾਣੀ ਦੋ ਹਜ਼ਾਰ ਪੱਚੀ 'ਚ ਨਹੀਂ ਆਇਆ, ਦੋ ਹਜ਼ਾਰ ਤੇਈ 'ਚ ਵੀ ਭਾਰੀ ਪਾਣੀ ਆਇਆ ਸੀ, ਉਦੋਂ ਵੀ ਸਾਡੇ ਇਲਾਕੇ ਦੀਆਂ ਫਸਲਾਂ ਖਰਾਬ ਹੋ ਗਈਆਂ ਸੀ। ਉਸ ਤੋਂ ਪਹਿਲਾਂ ਵੀ ਸਾਲ ਦੋ ਸਾਲ ਛੱਡ ਕੇ ਛੋਟਾ ਮੋਟਾ ਪਾਣੀ ਜਿਹੜਾ ਆਉਂਦਾ ਰਹਿੰਦਾ, ਇੱਥੇ ਫਸਲਾਂ ਖਰਾਬ ਹੁੰਦੀਆਂ ਨੇ। ਸੋ ਕਈ ਵਾਰੀ ਇੱਥੇ ਲੋਕੀ ਕਹਿ ਦਿੰਦੇ ਆ ਕਿ ਦਰਿਆ ਦੇ ਵਿੱਚ ਪਾਣੀ ਆ ਗਿਆ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸਾਡੇ ਹਰੀਕੇ ਹੈੱਡ ਵਰਕਸ ਤੋਂ ਲੈ ਕੇ ਫਿਰੋਜ਼ਪੁਰ ਤੱਕ ਦਰਿਆ ਦੀ ਮਾਲਕੀ ਕੋਈ ਜ਼ਮੀਨ ਨਹੀਂ ਹੈਗੀ। ਇਹ ਲੋਕਾਂ ਦੀ ਮਾਲਕੀ ਜ਼ਮੀਨ ਆ ਜਿਹਦੇ ਵਿੱਚ ਦਰਿਆ ਵਹਿ ਰਿਹਾ ਤੇ ਸਰਕਾਰ ਵੱਲੋਂ ਕਿਸੇ ਵੀ ਜ਼ਮੀਨ ਦੇ ਮਾਲਕ ਨੂੰ ਕੋਈ ਇੱਕ ਰੁਪਈਆ ਵੀ ਮੁਆਵਜ਼ਾ ਜਿਹੜਾ ਵਾ ਉਹ ਇਸ ਕਰਕੇ ਨਹੀਂ ਦਿੱਤਾ ਗਿਆ ਕਿ ਤੇਰੀ ਪੈਲੀ ਦੇ ਵਿੱਚ ਦਰਿਆ ਵਹਿੰਦਾ। ਜਦੋਂ ਇਸ ਤਰ੍ਹਾਂ ਫਲੱਡ ਆਉਂਦਾ ਉਦੋਂ ਅਠਾਹਠ ਸੌ ਰੁਪਏ ਪਹਿਲਾਂ ਮਿਲਦਾ ਸੀ, ਹੁਣ ਇਸ ਵਾਰੀ ਸਰਕਾਰ ਨੇ ਵੀਹ ਹਜ਼ਾਰ ਰੁਪਏ ਦਿੱਤਾ। ਤੇ ਵੇਖੋ ਪੰਦਰਾਂ ਸੋਲਾਂ ਹਜ਼ਾਰ ਰੁਪਏ ਤਾਂ ਝੋਨੇ ਨੂੰ ਬੀਜਣ ਤੇ ਲੱਗ ਗਿਆ।
ਬਿਲਕੁਲ।
ਸਰਕਾਰ ਨੇ ਸ਼ਾਬਾਸ਼ ਚਲੋ ਵੀਹ ਹਜ਼ਾਰ ਰੁਪਏ ਦਿੱਤਾ ਸੀ, ਕਹਿੰਦੇ ਧੰਨਵਾਦ, ਕਿਉਂਕਿ ਉਹਨਾਂ ਨੇ ਆਪਣਾ ਪੂਰੇ ਪੰਜਾਬ ਦਾ ਬਜਟ ਦਾ ਹਿਸਾਬ ਕਰਕੇ ਰੱਖਣਾ ਹੁੰਦਾ ਹੈ। ਪਰੰਤੂ ਅਸੀਂ ਸਮਾਜ ਸੇਵੀ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਇਲਾਕੇ ਦੀ ਬਾਂਹ ਫੜੋ, ਜਿਨ੍ਹਾਂ ਸੱਜਣਾ ਦੇ ਮਕਾਨ ਗਿਰ ਗਏ ਉਹਨਾਂ ਦੇ ਮਕਾਨ ਬਣਾ ਕੇ ਦਿਓ, ਜਿਨ੍ਹਾਂ ਦੀ ਮਸ਼ੀਨਰੀ ਖਰਾਬ ਹੋਈ ਆ ਆਓ ਸਾਥ ਦਿਓ, ਉਹਨਾਂ ਨੂੰ ਆਪਾਂ ਉੱਪਰ ਉਠਾਈਏ, ਜਿਨ੍ਹਾਂ ਦੀ ਫਸਲ ਖਰਾਬ ਹੋਈ ਆ ਆਪਾਂ ਉਹਨਾਂ ਦੀ ਜਿਹੜੀ ਫਸਲ ਆ ਉਹ ਬਚਾਈਏ। ਅਸੀਂ ਆਪ ਵੀ ਸਹਿਯੋਗ ਕਰ ਰਹੇ ਹਾਂ ਕਿਉਂਕਿ ਸਾਡਾ ਪਿੰਡ ਪਾਣੀ ਦੀ ਮਾਰ ਤੋਂ ਬਚ ਗਿਆ। ਅਸੀਂ ਕਹਿੰਦੇ ਹਾਂ ਹੋਰ ਵੀ ਪਿੰਡਾਂ ਵਾਲੇ ਸੱਜਣ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਕਿਰਪਾ ਕਰਕੇ ਬਚਾ ਲਿਆ, ਉਹ ਥੋੜਾ ਥੋੜਾ ਸਹਿਯੋਗ ਦਿਓ।
ਬਿਲਕੁਲ ਜੀ।
ਆਪਾਂ ਵੇਖੋ ਇਹ ਵੀਰ ਦੋ ਸੌ ਕਿਲੋਮੀਟਰ ਦੀ ਦੂਰੀ ਤੋਂ ਚੱਲ ਕੇ ਆਏ ਆ, ਪਹਿਲਾਂ ਵੀ ਆ ਕੇ ਸੇਵਾ ਕਰਕੇ ਗਏ, ਅੱਜ ਵੀ ਕਰ ਰਹੇ ਆ। ਔਰ ਇਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਦੋ ਤਿੰਨ ਸੌ ਬੋਰੀ ਡੀਏਪੀ ਘੱਟੋ ਘੱਟ, ਤੇ ਇਸ ਤੋਂ ਵੱਧ ਜੇ ਹੋ ਸਕੀ ਅਸੀਂ ਉਹ ਵੀ ਕਰਾਂਗੇ, ਡੀਜ਼ਲ ਦੀ ਸੇਵਾ ਹੋਰ ਵੀ ਕਰਾਂਗੇ। ਮੈਂ ਸਮੁੱਚੇ ਇਲਾਕੇ ਵੱਲੋਂ ਇਹਨਾਂ ਸੰਗ- ਅ, ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਹੋਰ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਆਓ ਇਹਨਾਂ ਲੋੜਵੰਦ ਪਰਿਵਾਰਾਂ ਦੀ ਆਪਾਂ ਬਾਂਹ ਫੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਾਡੇ ਵੀਰ ਜਿਹੜੇ ਅ, ਗੁਰਦੁਆਰਾ ਨਾਭਾ ਸਾਹਿਬ ਤੋਂ ਆਏ ਸੀ ਜੀਰਕਪੁਰ ਮੋਹਾਲੀ ਤੋਂ। ਇਹਨਾਂ ਵੀਰਾਂ ਦਾ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪਿੰਡ ਆਲੇ ਵਾਲੇ ਦੀ ਸਾਰੀ ਸੰਗਤ ਦਾ, ਮਾਛੀਕੇ ਜਾਂ ਹੋਰ ਵੀ ਜਿੱਥੇ ਜਿੱਥੇ ਸੇਵਾ ਕਰ ਰਹੇ ਵੀਰ ਅਗਲੇ ਸਮੇਂ 'ਚ ਕਰਨਗੇ, ਇਹਨਾਂ ਵੀਰਾਂ ਦਾ, ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।